ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਿਮਰ ਫਰੋਮ Sidhu Creation, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਤੁਹਾਨੂੰ gents ਕੁੜਤੇ ਪਜਾਮੇ ਦੀਆਂ ਕਾਟਾਂ ਬਾਰੇ ਦੱਸਾਂਗੇ। ਹਾਂਜੀ, ਜੇ ਨਵੇਂ ਆਏ ਹੋ ਸਾਡੇ ਚੈਨਲ ਦੇ ਉੱਪਰ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓਜ਼ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਵੀਡੀਓਜ਼। ਚਲੋ ਹੁਣ ਆਪਾਂ ਕੀ ਆ ਕਟਾਈ ਸਟਾਰਟ ਕਰਦੇ ਹਾਂ ਕੁੜਤੇ ਪਜਾਮੇ ਦੀ। ਹਾਂਜੀ, ਹੁਣ ਆਪਾਂ ਸਭ ਤੋਂ ਪਹਿਲਾਂ ਦੋ ਇੰਚ ਆਪਾਂ ਸਭ ਤੋਂ ਪਹਿਲਾਂ ਲਾਸਟਿਕ ਦਾ ਨਿਸ਼ਾਨ ਲਗਾਵਾਂਗੇ। ਦੋ ਦੋ ਇੰਚ ਇੱਦਾਂ ਮਿਣ ਕੇ ਆਪਾਂ ਨਿਸ਼ਾਨੀ ਲਗਾ ਲਾਂਗੇ। ਹੁਣ ਆਪਾਂ ਇਹ ਕੀ ਇੱਕ ਸਕੇਲ ਆ, ਇਹਦੇ ਨਾਲ ਆਪਾਂ ਸਿੱਧੀ ਲਾਈਨ ਲੱਗ ਜਾਂਦੀ ਹੈ। ਦੋ ਦੋ ਇੰਚ ਤੇ ਲਾਈਨ ਲਗਾ ਲਾਂਗੇ। ਹੁਣ ਆਪਾਂ ਲੈਂਥ ਚੈੱਕ ਕਰਾਂਗੇ ਕਿੰਨੀ ਆ ਉਹਨਾਂ ਦੀ ਲੈਂਥ। ਉਹਨਾਂ ਦੀ ਲੈਂਥ ਹੈਗੀ ਹੈ ਉਨਤਾਲੀ ਤਿਆਰ। ਇੱਦਾਂ ਮਿਣ ਕੇ ਆਪਾਂ ਉਨਤਾਲੀ ਉਨਤਾਲੀ ਇੰਚ ਤੇ ਨਿਸ਼ਾਨ ਲਗਾਉਂਦੇ ਜਾਵਾਂਗੇ। ਇੱਦਾਂ ਨਿਸ਼ਾਨ ਲਗਾਉਣ ਤੋਂ ਬਾਅਦ ਆਪਾਂ ਦੋ ਇੰਚ ਕੀ ਆ ਜਿਹੜਾ ਆਪਾਂ ਮੂਹਰੀ ਮੋੜਦੇ ਹਾਂ ਨੀਚੇ, ਉਹ ਵਾਲਾ ਨਿਸ਼ਾਨ ਲਗਾ ਲਾਂਗੇ ਇੱਧਰ। ਹਾਂਜੀ, ਹੁਣ ਆਪਾਂ ਕੀ ਹੈ ਪਜਾਮੇ ਦਾ ਜਿਹੜਾ ਫਰੰਟ ਹੁੰਦਾ ਉਹਨੂੰ ਆਪਾਂ ਅੱਧਾ ਇੰਚ ਡਾਊਨ ਕਰਾਂਗੇ ਲਾਸਟਿਕ ਵਾਲਾ। ਉੱਪਰੋਂ ਅੱਧਾ ਇੰਚ ਇੱਦਾਂ ਆਪਾਂ ਨੇ ਡਾਊਨ ਕਰ ਲਿਆ। ਹਾਂਜੀ, ਹੁਣ ਆਪਾਂ ਇੱਥੋਂ ਕੀ ਇਲਾਸਟਿਕ ਤੋਂ ਲੈ ਕੇ ਇੱਧਰ ਆਪਾਂ ਆਸਣ ਦਾ ਨਿਸ਼ਾਨ ਲਗਾ ਲਾਂਗੇ। ਹੁਣ ਆਪਾਂ ਇੱਥੇ ਕੀ ਹੈ ਪੱਟ ਦਾ ਨਿਸ਼ਾਨ ਲਗਾਵਾਂਗੇ। ਪੱਟ ਹੈਗਾ ਗਾ ਅਠਾਈ, ਆਪਾਂ ਚੌਦਾਂ ਲੈ ਲਾਂਗੇ।
ਹਾਂਜੀ, ਇੱਥੋਂ ਆਪਾਂ ਨੇ ਕੀ ਆ, ਪੱਟ ਦਾ ਨਿਸ਼ਾਨ ਚੌਦਾਂ ਸੀ, ਆਪਾਂ ਨੇ ਉਹ ਲੈ ਲਿਆ। ਦੋ ਇੰਚ ਦੀ ਆਪਾਂ ਇੱਥੇ ਕੀ ਆ ਗਲਾਈ ਕੱਢ ਦਾਂਗੇ, ਤਾਂ ਮਗਰ ਬਾਰਾਂ ਰਹਿ ਜਾਊਗਾ। ਉਸੇ ਤਰ੍ਹਾਂ ਹੀ ਬਾਰਾਂ ਆਪਾਂ ਇੱਧਰ ਲੈ ਲਾਂਗੇ ਇਲਾਸਟਿਕ ਵੱਲ। ਇੱਦਾਂ ਸਕੇਲ ਨਾਲ ਆਪਾਂ ਇੱਧਰ ਲਾਈਨ ਲਗਾ ਦਾਂਗੇ। ਇੱਥੋਂ ਆਪਾਂ ਇਹਦੀ ਗਲਾਈ ਪਾਵਾਂਗੇ, ਜਿਹੜਾ ਦੋ ਇੰਚ ਲਿਆ ਆਪਾਂ ਨੇ, ਇਸ ਤਰ੍ਹਾਂ। ਹੁਣ ਆਪਾਂ ਇੱਧਰ ਮੂਰੀ ਵਾਲੀ ਸਾਈਡ ਲਵਾਂਗੇ, ਬਾਰਾਂ ਉੱਪਰੋਂ ਲਿਆ, ਬਾਰਾਂ ਹੀ ਆਪਾਂ ਇੱਥੋਂ ਲਵਾਂਗੇ, ਜਿੱਥੋਂ ਤੱਕ ਆਉਂਦਾ ਬਾਰਾਂ। ਕੰਨੀ ਹੈ ਜਿਹੜੀ ਆਪਾਂ ਬਾਹਰ ਕੱਢ ਦਾਂਗੇ, ਮਤਲਬ ਕੰਨੀ ਤੋਂ ਇੱਧਰ ਇੱਧਰ ਮਿਣਾਂਗੇ ਬਾਰਾਂ। ਹੁਣ ਆਪਾਂ ਇਹਦਾ ਕੀ ਆ ਅੱਧ ਕਰ ਲਾਂਗੇ, ਛੇ ਹੋ ਗਿਆ। ਉੱਥੇ ਨਿਸ਼ਾਨ ਲਗਾ ਕੇ ਉਹਦੇ ਸਾਈਡਾਂ ਤੋਂ ਆਪਾਂ ਮੂਹਰੀ ਦਾ ਨਿਸ਼ਾਨ ਲਗਾਵਾਂਗੇ ਵੀ ਜਿੰਨੀ ਮੂਹਰੀ ਹੋ ਗਈ।
ਚਾਰ।
ਮੂਹਰੀ ਇਹਨਾਂ ਦੀ ਅੱਠ ਤਿਆਰ ਆ ਗਈ, ਤਾਂ ਆਪਾਂ ਚਾਰ ਇੰਚ ਸੈਂਟਰ ਤੋਂ ਉੱਧਰ ਲੈ ਲਾਂਗੇ, ਚਾਰ ਇੰਚ ਹੀ ਆਪਾਂ ਇੱਧਰ ਲਵਾਂਗੇ, ਨਿਸ਼ਾਨ ਲਗਾ ਲਾਂਗੇ ਇੱਦਾਂ। ਹਾਂਜੀ, ਜਿਹੜੀ ਆਪਾਂ ਇਹ ਪਜਾਮੇ ਦੀ ਗਲਾਈ ਦੀ ਕਾਟ ਪਾਵਾਂਗੇ, ਉਹ ਆਪਾਂ ਨੀਚੋਂ ਮੂਹਰੀ ਕੋਲੋਂ ਦੋ ਇੰਚ ਜਿਹੜਾ ਰੱਖਿਆ ਹੋਇਆ ਉਹ ਆਪਾਂ ਸਿੱਧੀ ਨਿਸ਼ਾਨੀ ਲਗਾਉਣੀ ਆ। ਉਸ ਤੋਂ ਬਾਅਦ ਇਹ ਜਿਹੜਾ ਕਰਵ ਸਕੇਲ ਆ ਥੋੜ੍ਹਾ ਜਿਹਾ ਉੱਪਰ ਨੂੰ ਰੱਖ ਕੇ ਜਿੱਧਰ ਉੱਧਰ ਗਲਾਈ ਤੱਕ ਉੱਦਾਂ ਆਪਾਂ ਇੱਦਾਂ ਕਾਟ ਪਾਉਣੀ ਆ, ਇਸ ਤਰ੍ਹਾਂ। ਫਿਰ ਇਹਦਾ ਆਪਾਂ ਮੂੰਹ ਉਲਟਾ ਲਾਂਗੇ ਸਕੇਲ ਦਾ, ਫਿਰ ਦੂਜੀ ਸਾਈਡ ਇੱਦਾਂ ਹੀ ਨਿਸ਼ਾਨੀ ਲਗਾਵਾਂਗੇ। ਮੂਹਰੀ ਕੋਲੋਂ ਸਿੱਧੀ ਰੱਖਣੀ ਹੈ ਦੋ ਇੰਚ। ਉਸੇ ਤਰ੍ਹਾਂ ਹੀ ਆਪਾਂ ਦੂਜੀ ਸਾਈਡ ਨਿਸ਼ਾਨ ਲਗਾਵਾਂਗੇ ਇਸ ਤਰ੍ਹਾਂ। ਦੇਖੋ, ਇੱਧਰ ਆਪਾਂ ਨੇ ਇਲਾਸਟਿਕ ਦਾ ਲੈ ਲਿਆ ਸੀ, ਨੀਚੋਂ ਅੱਧਾ ਇੰਚ ਫਰੰਟ ਦੀ ਆਪਾਂ ਨੇ ਕਾਟ ਪਾ ਲਈ। ਉਸ ਤੋਂ ਬਾਅਦ ਇੱਧਰੋਂ ਆਪਾਂ ਨੇ ਪੱਟ ਮਿਣ ਲੈਣਾ ਗਾ, ਜਿੰਨਾ ਪੱਟ ਤਿਆਰ ਆ, ਚੌਦਾਂ ਤਿਆਰ ਸੀ, ਆਪਾਂ ਬਾਰਾਂ ਤੇ ਨਿਸ਼ਾਨ ਲਗਾਵਾਂਗੇ, ਦੋ ਇੰਚ ਆਪਾਂ ਗਲਾਈ ਪਾਵਾਂਗੇ ਇਸ ਤਰ੍ਹਾਂ। ਉਸ ਤੋਂ ਬਾਅਦ ਮੂਹਰੀ ਕੋਲੋਂ ਬਾਰਾਂ ਲਗਾ ਕੇ ਉਹਦਾ ਆਪਾਂ ਕੀ ਅੱਧ ਕਰ ਦਾਂਗੇ ਛੇ। ਜਿੰਨੀ ਮੂਹਰੀ ਤਿਆਰ ਆ ਵਿਚਾਲੇ ਤੋਂ ਆਪਾਂ ਦੋਨੋਂ ਸਾਈਡਾਂ ਤੇ ਲਵਾਂਗੇ ਚਾਰ ਚਾਰ ਇੰਚ। ਅੱਠ ਤਿਆਰ ਸੀਗੀ, ਤਾਂ ਕਰਵ ਸਕੇਲ ਨਾਲ ਆਪਾਂ ਇਹਨੂੰ ਗਲਾਈ ਤੱਕ ਮਿਲਾ ਦਾਂਗੇ ਤੇ ਉੱਧਰਲੀ ਸਾਈਡ ਵੀ ਆਪਾਂ ਉੱਪਰ ਮਿਲਾ ਦਾਂਗੇ ਇਸ ਤਰ੍ਹਾਂ। ਹਾਂਜੀ, ਇੱਦਾਂ ਨਿਸ਼ਾਨ ਲਗਾਉਣ ਤੋਂ ਬਾਅਦ ਆਪਾਂ ਕੀ ਆ ਨਿਸ਼ਾਨਾਂ ਦੇ ਉੱਪਰ ਉੱਪਰ ਕੈਂਚੀ ਨਾਲ ਕਟਾਈ ਕਰ ਦਾਂਗੇ ਇਸ ਤਰ੍ਹਾਂ। ਇਹ ਜਿਹੜੀ ਗਲਾਈ ਹੈ ਇੱਥੋਂ ਆਪਾਂ ਉਵੇਂ ਕੈਂਚੀ ਨਾਲ ਗਲਾਈ ਪਾ ਦਾਂਗੇ।
ਹਾਂਜੀ, ਇੱਦਾਂ ਆਪਾਂ ਨੇ ਕੀ ਪਜਾਮੇ ਦੀ ਜਿਹੜੀ ਫਰੰਟ ਪੱਲਾ ਹੋ ਗਿਆ ਉਹਦੀ ਆਪਾਂ ਨੇ ਇੱਦਾਂ ਕਟਾਈ ਕਰ ਲੈਣੀ ਆ। ਇਸ ਤੋਂ ਬਾਅਦ ਆਪਾਂ ਕੀ ਆ ਬੈਕ ਪੱਲੇ ਦੀ ਕਟਾਈ ਕਰਦੇ ਹਾਂ। ਜਿੱਦਾਂ ਆਪਾਂ ਨੇ ਕੀ ਪਜਾਮੇ ਦਾ ਫਰੰਟ ਪੱਲਾ ਜਿਹੜਾ ਉਹ ਕੱਟ ਕਰ ਲਿਆ। ਹੁਣ ਬੈਕ ਵਾਲਾ ਕੱਟ ਕਰਨ ਲਈ ਆਪਾਂ ਕੀ ਕਰਾਂਗੇ, ਫਰੰਟ ਨੂੰ ਦੂਸਰਾ ਜਿਹੜਾ ਕੱਪੜਾ ਉਹਦੇ ਉੱਪਰ ਉੱਦਾਂ ਹੀ ਰੱਖ ਦਾਂਗੇ। ਦੋ ਇੰਚ ਆਪਾਂ ਉੱਪਰੋਂ ਨੀਚੇ ਨੂੰ ਰੱਖਾਂਗੇ, ਕਿਉਂਕਿ ਬੈਕ ਹੈ ਜਿਹੜਾ ਆਪਾਂ ਪੱਲਾ ਉਹ ਕੀ ਆ ਫਰੰਟ ਨਾਲੋਂ ਵੱਧ ਰੱਖਦੇ ਹਾਂ। ਇਸ ਤਰ੍ਹਾਂ ਦੋ ਇੰਚ ਆਪਾਂ ਨੀਚੇ ਨੂੰ ਰੱਖਾਂਗੇ। ਇਸ ਤਰ੍ਹਾਂ ਇਹਨੂੰ ਹੱਥ ਨਾਲ ਸੈੱਟ ਕਰ ਲਾਂਗੇ ਬਿਲਕੁਲ। ਹਾਂਜੀ, ਇੱਧਰ ਆਸਣ ਵਾਲੀ ਸਾਈਡ ਆ ਜਿਹੜਾ ਆਪਾਂ ਬੈਕ ਪੱਲਾ ਫਰੰਟ ਨਾਲੋਂ ਦੋ ਦੋ ਇੰਚ ਇੱਦਾਂ ਆਪਾਂ ਜ਼ਿਆਦਾ ਨਿਸ਼ਾਨ ਲਗਾ ਲਾਂਗੇ ਫਰੰਟ ਦੇ ਨਾਲੋਂ। ਫਰੰਟ ਆਪਾਂ ਉੱਪਰ ਰੱਖ ਲਿਆ ਉਹਦੇ ਉੱਪਰ ਅਤੇ ਉਹਦੇ ਨਾਲੋਂ ਆਪਾਂ ਦੋ ਦੋ ਇੰਚ ਜ਼ਿਆਦਾ ਨਿਸ਼ਾਨ ਲਗਾ ਲਾਂਗੇ। ਉਸੇ ਤਰ੍ਹਾਂ ਹੀ ਉੱਪਰ ਇਲਾਸਟਿਕ ਵੱਲ ਦੋ ਦੋ ਇੰਚ ਉੱਧਰ ਨਿਸ਼ਾਨ ਲਗਾ ਲਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਦੇਖੋ ਨਿਸ਼ਾਨ ਲਗਾ ਦਾਂਗੇ, ਉਹਦੇ ਨਾਲ ਮਿਲਾ ਦਾਂਗੇ ਸਕੇਲ ਦੇ ਨਾਲ। ਇੱਧਰ ਜਿਹੜਾ ਦੋ ਦੋ ਇੰਚ ਲਿਆ ਆਪਾਂ ਨੇ, ਇੱਦਾਂ ਇੱਥੋਂ ਤੱਕ ਮਿਲਾ ਦਾਂਗੇ। ਹੁਣ ਇੱਧਰ ਆਪਾਂ ਕੀ ਆ ਮੂਹਰੀ ਕੋਲੋਂ ਸਟਾਰਟ ਕਰਾਂਗੇ। ਇੱਧਰ ਆਪਾਂ ਕੀ ਆ ਡੇਢ ਇੰਚ ਤੋਂ ਆਪਾਂ ਇੱਕ ਪੁਆਇੰਟ ਉੱਪਰ ਲੈਂਦੇ ਹਾਂ। ਡੇਢ ਇੰਚ ਤੋਂ ਇੱਕ ਇੱਕ ਪੁਆਇੰਟ ਆਪਾਂ ਉੱਪਰ ਲਈ ਜਾਵਾਂਗੇ। ਇਸ ਤਰ੍ਹਾਂ ਨਿਸ਼ਾਨ ਲਗਾ ਦਾਂਗੇ ਉਹ ਗੋਲਾਈ ਤੱਕ। ਜਿੱਦਾਂ ਫਰੰਟ 'ਤੇ ਆਪਾਂ ਕੀ ਹੈ ਦੋ ਇੰਚ ਲਿਆ ਸੀਗਾ ਬਾਰਾਂ ਤੋਂ ਗੋਲਾਈ ਪਾਉਣ ਲਈ, ਇੱਧਰ ਆਪਾਂ ਤਿੰਨ ਇੰਚ ਜ਼ਿਆਦਾ ਲਵਾਂਗੇ। ਬੈਕ ਦੇ ਤਿੰਨ ਇੰਚ ਜ਼ਿਆਦਾ ਲੈ ਕੇ ਇਸ ਤਰ੍ਹਾਂ ਗੋਲਾਈ ਪਾ ਦਾਂਗੇ ਇੱਦਾਂ। ਹੁਣ ਉਸੇ ਤਰ੍ਹਾਂ ਹੀ ਕਰਵ ਸਕੇਲ ਦੇ ਨਾਲ ਆਪਾਂ ਇਹਨੂੰ ਮਿਲਾ ਦਾਂਗੇ ਲਾਈਨ ਨੂੰ। ਨੀਚੋਂ ਇਹਦਾ ਵੀ ਦੋ ਇੰਚ ਮੂਹਰੀ ਦਾ ਜਿਹੜਾ ਸਿੱਧੀ ਨਿਸ਼ਾਨੀ ਲਗਾਵਾਂਗੇ ਆਪਾਂ। ਉਸ ਤੋਂ ਬਾਅਦ ਇੱਦਾਂ ਗੋਲਾਈ ਪਾਵਾਂਗੇ।
ਇਸ ਤਰ੍ਹਾਂ ਦੇਖੋ, ਉਹ ਫਰੰਟ ਹੋ ਗਿਆ, ਇਹ ਵਾਲਾ ਬੈਕ ਹੋ ਗਿਆ। ਇਹਦੇ ਨਾਲ ਨੀਚੋਂ ਵੀ ਆਪਾਂ ਨਿਸ਼ਾਨ ਲਗਾ ਦਾਂਗੇ। ਹੁਣ ਇੱਦਾਂ ਆਪਾਂ ਨਿਸ਼ਾਨ ਦੇ ਉੱਪਰ ਉੱਪਰ ਇਹਨੂੰ ਕਟਿੰਗ ਕਰ ਲਾਂਗੇ। ਇੱਕ ਜਿਹੜਾ ਨਾਲ ਕੱਪੜਾ ਬਚਦਾ ਹੁੰਦਾ ਪਜਾਮੇ ਦੇ, ਇਹਨੂੰ ਜੁੜਮਾ ਇੱਦਾਂ ਹੀ ਰੱਖ ਲਿਆ ਕਰੋ, ਇਕੱਠਾ ਨਾ ਕੱਟਿਆ ਕਰੋ, ਇਹ ਆਪਣੇ ਕੀ ਕੰਮ ਆ ਜਾਂਦਾ ਕਈ ਵਾਰ ਆਪਾਂ ਨੂੰ। ਇਸ ਤਰ੍ਹਾਂ ਆਪਾਂ ਕਟਿੰਗ ਕਰ ਲਾਂਗੇ। ਇੱਕ ਨਾਲ ਜਿਹੜਾ ਇੱਦਾਂ ਕੱਪੜਾ ਉਹਨਾਂ ਨੂੰ ਐਕਸਟਰਾ ਇੱਦਾਂ ਹੀ ਨਾਲ ਰੱਖ ਲਿਆ ਕਰੋ, ਇੱਦਾਂ ਸੇਮ ਕਟਿੰਗ ਨਾ ਕਰਿਆ ਕਰੋ। ਇਹਦੇ ਨਾਲ ਆਪਾਂ ਕੀ ਆ ਬਟਨ ਪੱਟੀ, ਕੋਈ ਕਾਜ ਪੱਟੀ ਉਹ ਤਿਆਰ ਕਰ ਸਕਦੇ ਹਾਂ, ਜਾਂ ਗਰਦਨੀ ਵਗੈਰਾ ਲੱਗ ਜਾਂਦੀ ਆ, ਉਹਨਾਂ 'ਚ ਆਪਣੇ ਇਹ ਕੰਮ ਆ ਜਾਂਦਾ। ਦੇਖੋ ਜੀ, ਇਸ ਤਰ੍ਹਾਂ ਆਪਣੀ ਜਿਹੜੀ ਪਜਾਮੇ ਦੀ ਕਟਿੰਗ ਹੋ ਗਈ। ਹਾਂਜੀ, ਆਪਣੀ ਪਜਾਮਿਆਂ ਦੀ ਕਟਿੰਗ ਜਿਹੜੀ ਹੋ ਚੁੱਕੀ। ਹੁਣ ਆਪਾਂ ਇੱਧਰ ਕੁੜਤੇ ਦੀ ਕਟਿੰਗ ਕਰਨੀ ਆ। ਹਾਂਜੀ, ਕੁੜਤੇ ਦੀ ਲੰਬਾਈ ਲਾਉਣ ਲਈ ਆਪਾਂ ਨੇ ਕੀ ਕਰਿਆ, ਇਹ ਕੱਪੜੇ ਦਾ ਪਣਾ ਜਿਹੜਾ ਘੱਟ ਸੀਗਾ ਤਾਂ ਆਪਾਂ ਨੇ ਦੋ ਲੰਬਾਈਆਂ ਲੈ ਲਈਆਂ। ਉਹਨਾਂ ਦਾ ਸਾਢੇ ਉਨਤਾਲੀ ਕੁੜਤਾ ਜਿਹੜਾ ਤਿਆਰ ਸੀਗਾ, ਉਸ ਤੋਂ ਆਪਾਂ ਕੀ ਡੇਢ ਕੁ ਇੰਚ ਵੱਧ ਲੈ ਲਾਂਗੇ। ਅਤੇ ਜੇ ਪਣਾ ਆਪਣਾ ਚੌੜਾ ਹੋਵੇ ਕੁੜਤੇ ਦਾ, ਮੰਨ ਉਹ ਬਰਸੂ ਦੇ ਬਣ ਜਾਂਦਾ, ਇਹਦਾ ਪਣਾ ਘੱਟ ਹੋਣ ਕਰਕੇ ਆਪਾਂ ਨੇ ਦੋ ਲੰਬਾਈਆਂ ਲੈ ਲਈਆਂ। ਅਤੇ ਇਹਨਾਂ ਦੀ ਕਮਰ, ਹਿੱਪ, ਛਾਤੀ ਉਹ ਤੇਈ ਤੇਈ ਸੀ, ਤਾਂ ਆਪਾਂ ਨੇ ਦੋ ਇੰਚ ਚੌੜਾਈ 'ਚ ਉਹ ਉਸ ਤੋਂ ਵੱਧ ਲੈ ਲਿਆ, ਪੱਚੀ ਲੈ ਲਿਆ, ਅਤੇ ਲੰਬਾਈ ਡੇਢ ਇੰਚ ਵੱਧ ਲੈ ਲਾਂਗੇ ਤਿਆਰ ਨਾਲੋਂ। ਹੁਣ ਇਹਨੂੰ ਇੱਦਾਂ ਫੋਲਡ ਕਰਕੇ, ਇਹ ਫਰੰਟ ਬੈਕ ਦੋਨੋਂ ਹੀ ਆ, ਮਤਲਬ ਇਹਦੇ ਵਿੱਚ ਪੱਲੇ, ਉਸੇ ਤਰ੍ਹਾਂ ਆਪਾਂ ਇਹਨੂੰ ਫੋਲਡ ਕਰ ਲਿਆ। ਇਹ ਫਰੰਟ ਦੋਨੋਂ ਬੈਕ ਆਪਾਂ ਨੇ ਪੱਲੇ ਆ ਜਿਹੜੇ ਉੱਦਾਂ ਹੀ ਸੇਮ ਇਕੱਠੇ ਫੋਲਡ ਕਰ ਲਏ ਆ। ਹੁਣ ਆਪਾਂ ਇਹਦਾ ਕੀ ਆ, ਘੇਰੇ ਦੀ ਗੁਲਾਈ ਪਾਵਾਂਗੇ। ਗੁਲਾਈ ਪਾਉਣ ਵਾਸਤੇ ਇਹਨਾਂ ਦਾ ਘੇਰਾ ਜਿਹੜਾ ਤਿਆਰ ਸੀਗਾ ਉਹ ਤੇਈ ਹੈਗਾ, ਆਪਾਂ ਨੇ ਪੱਚੀ ਕੱਟਿਆ, ਤਾਂ ਆਪਾਂ ਕੀ ਆ ਘੇਰੇ ਦੇ ਵਿੱਚ ਅੱਧਾ ਅੱਧਾ ਇੰਚ ਹੀ ਹੈ ਜਿਹੜਾ ਸਿਉਣ ਦੇ ਵਿੱਚ ਆਉਂਦਾ ਹੁੰਦਾ, ਤਾਂ ਆਪਾਂ ਕੀ ਹੈ ਚੌਵੀ ਤੇ ਨਿਸ਼ਾਨ ਲਗਾਵਾਂਗੇ। ਜਿੱਥੋਂ ਤੱਕ ਘੇਰਾ ਆਪਾਂ ਨੇ ਫੋਲਡ ਕਰਨਾ ਉੱਥੋਂ ਤੱਕ ਆਪਾਂ ਐਕਸਟਰਾ ਕੱਪੜਾ ਪਹਿਲਾਂ ਹੀ ਕੱਟ ਕਰ ਦਾਂਗੇ ਗੁਲਾਈ ਪਾਉਣ ਵੇਲੇ। ਤੇਈ ਤਿਆਰ ਸੀ, ਆਪਾਂ ਚੌਵੀ ਤੇ ਨਿਸ਼ਾਨ ਲਗਾਵਾਂਗੇ ਇਸ ਤਰ੍ਹਾਂ। ਨੀਚੋਂ ਆਪਾਂ ਕਾਟ ਪਾ ਦਾਂਗੇ ਸਾਢੇ ਕੁ ਤਿੰਨ ਇੰਚ ਤੇ।
ਸਾਢੇ ਤਿੰਨ ਉੱਧਰੋਂ, ਸਾਢੇ ਤਿੰਨ ਇੱਧਰੋਂ, ਇਸ ਤਰ੍ਹਾਂ ਇੱਥੇ ਗਲਾਈ ਪਾਵਾਂਗੇ। ਗੋਲ ਘੇਰਾ ਬਣਾ ਰਹੇ ਹਾਂ ਆਪਾਂ ਇਸ ਤਰ੍ਹਾਂ। ਦੇਖੋ ਜੀ, ਇਸ ਤਰ੍ਹਾਂ ਆਪਾਂ ਨੇ ਕੀ ਆ ਕੁੜਤੇ ਦੇ ਦੋਨੋਂ ਸਾਈਡ ਆਈ ਗਲਾਈ, ਘੇਰੇ ਦੀ ਗਲਾਈ ਕਾਟ ਆਪਾਂ ਨੇ ਪਾਤੀ ਇਸ ਤਰ੍ਹਾਂ। ਦੇਖੋ ਇਸ ਤਰ੍ਹਾਂ। ਹਾਂਜੀ, ਇੱਕ ਗੱਲ ਹੋਰ, ਇਹ ਤਾਂ ਕੀ ਆ ਕੁੜਤਾ ਗਾ ਜਿਹੜਾ ਆਪਾਂ ਨੇ ਕੀ ਆ, ਜੇ ਮੋਟੇ ਬੰਦੇ ਦਾ ਆਪਾਂ ਕੁੜਤਾ ਕੱਟ ਰਹੇ ਹਾਂਗੇ ਤਾਂ ਉਹਨਾਂ ਦਾ ਆਪਾਂ ਕੀ ਆ ਜਿਹੜਾ ਫਰੰਟ ਪੱਲਾ ਹੁੰਦਾ ਉਹ ਬੈਕ ਕੁੜਤੇ ਦੇ ਨਾਲੋਂ ਆਪਾਂ ਇੱਕ ਡੇਢ ਇੰਚ ਵੱਧ ਰੱਖਣਾ ਹੁੰਦਾ। ਜੇ ਨੋਰਮਲ ਜਿਹਾ ਬੰਦਾ ਤਾਂ ਆਪਾਂ ਅੱਧਾ ਕੁ ਇੰਚ ਜਿਹੜਾ ਬੈਕ ਹੈਗਾ ਉਹ ਆਪਾਂ ਕੀ ਆ ਫਰੰਟ ਨਾਲੋਂ ਛੋਟਾ ਰੱਖਾਂਗੇ ਅਤੇ ਫਰੰਟ ਹੈ ਜਿਹੜਾ ਅੱਧਾ ਕੁ ਇੰਚ ਆਪਾਂ ਬੈਕ ਨਾਲੋਂ ਜ਼ਿਆਦਾ ਰੱਖ ਲਾਂਗੇ। ਹਾਂਜੀ, ਜਿਹੜੀ ਆਪਾਂ ਅੱਧਾ ਇੰਚ ਹੈ ਜਿਹੜਾ ਫਰੰਟ ਹੈਗਾ ਬੈਕ ਨਾਲੋਂ ਜ਼ਿਆਦਾ ਰੱਖਿਆ ਸੀ, ਹੁਣ ਆਪਾਂ ਉੱਪਰੋਂ ਜਿਹੜਾ ਇੱਕੋ ਜਿਹਾ ਕਰ ਲਾਂਗੇ। ਇਸ ਤਰ੍ਹਾਂ ਜਿਹੜਾ ਅੱਧਾ ਇੰਚ ਆ ਆਪਾਂ ਨੀਚੋਂ ਦਿਖ ਰਿਹਾ ਹੋਣਾ ਘੇਰੇ ਦੇ ਵਿੱਚ, ਉਹ ਅੱਧਾ ਇੰਚ ਆਪਾਂ ਨੇ ਨੀਚੇ ਨੀਚੋਂ ਉੱਪਰ ਨੂੰ ਕਰ ਦਾਂਗੇ ਕੁੜਤਾ, ਕਿਉਂਕਿ ਉੱਪਰ ਆਪਾਂ ਕਾਟਾਂ ਪਾਉਣੀਆਂ ਨੇ। ਹੁਣ ਆਪਾਂ ਕੀ ਉੱਪਰੋਂ ਤੀਰੇ ਦਾ ਨਿਸ਼ਾਨ ਲਗਾਵਾਂਗੇ। ਉਹਨਾਂ ਦਾ ਤੀਰਾ ਜਿਹੜਾ ਸਾਢੇ ਅਠਾਰਾਂ ਤਿਆਰ ਆ, ਆਪਾਂ ਸਾਢੇ ਉੱਨੀ ਤੇ ਨਿਸ਼ਾਨ ਲਗਾਵਾਂਗੇ, ਇੱਕ ਇੰਚ ਵੱਧ ਰੱਖਣਾ ਹੁੰਦਾ। ਨੀਚੇ ਨੂੰ ਆਪਾਂ ਮੋਢੇ ਦਾ ਨਿਸ਼ਾਨ ਲਗਾਵਾਂਗੇ ਨੌ। ਇਸ ਤਰ੍ਹਾਂ ਇੱਦਾਂ ਬਾਕਸ ਬਣਾ ਲਾਂਗੇ। ਹੁਣ ਆਪਾਂ ਨੀਚੇ ਨੂੰ ਕੀ ਸਾਈਡ ਦਾ ਨਿਸ਼ਾਨ ਲਗਾਵਾਂਗੇ। ਇੱਧਰ ਆਪਾਂ ਕੀ ਸਾਈਡ ਦਾ ਨਿਸ਼ਾਨ ਲਗਾ ਲਿਆ, ਇਹ ਹੈਗੇ ਆ ਸਾਢੇ ਪੰਦਰਾਂ ਇਹਨਾਂ ਦੀ, ਤੇ ਆਪਾਂ ਨੀਚੋਂ ਇੱਧਰੋਂ ਗਿੱਜੇ ਦਾ ਨਿਸ਼ਾਨ ਵੀ ਲਗਾ ਲਾਂਗੇ। ਉੱਪਰੋਂ ਉੱਪਰੋਂ ਅੱਧਾ ਇੰਚ ਸਿਉਣ ਦਾ, ਪੰਜ ਇੱਧਰ ਹੈ ਜੋ ਉੱਪਰ ਗਿੱਜੇ ਤੋਂ, ਇੱਥੇ ਆਪਾਂ ਗਿੱਜੇ ਦਾ ਨਿਸ਼ਾਨ ਲਗਾ ਲਿਆ, ਇੱਥੇ ਸਾਈਡ ਦਾ ਨਿਸ਼ਾਨ ਲਗਾ ਲਿਆ। ਹੁਣ ਆਪਾਂ ਇੱਧਰੋਂ ਹਿੱਪ ਦਾ ਨਿਸ਼ਾਨ ਲਗਾਵਾਂਗੇ, ਉਹਨਾਂ ਦੀ ਹੈਗੀ ਹੈ ਤੇਈ ਤਿਆਰ, ਆਪਾਂ ਅੱਧਾ ਅੱਧਾ ਇੰਚ ਸਿਉਣ ਦਾ ਚੌਵੀ ਤੇ ਨਿਸ਼ਾਨ ਲਗਾਵਾਂਗੇ। ਇੱਥੋਂ ਗਿੱਚੇ ਕੋਲੋਂ ਆਪਾਂ ਕੀ ਕਮਰ ਦਾ ਨਿਸ਼ਾਨ ਲਗਾਵਾਂਗੇ। ਇੱਥੇ ਹਿੱਪ ਦਾ ਨਿਸ਼ਾਨ ਲਗਾਤਾ, ਇੱਥੇ ਕਮਰ, ਉੱਪਰ ਛਾਤੀ, ਉਹਨਾਂ ਦੀ ਛਾਤੀ ਵੀ ਤੇਈ ਆ, ਹਿੱਪ ਕਮਰ ਸਾਰਾ ਤੇਈ ਤੇਈ ਆ, ਤਾਂ ਆਪਾਂ ਉਸੇ ਤਰ੍ਹਾਂ ਇੱਧਰ ਅੱਧਾ ਇੰਚ ਹੀ ਵੱਧ ਰੱਖਾਂਗੇ, ਚੌਵੀ ਤੇ ਨਿਸ਼ਾਨ ਲਗਾ ਦਾਂਗੇ। ਇੱਧਰ ਆਪਾਂ ਇੱਦਾਂ ਗਲਾਈ ਪਾ ਦਾਂਗੇ ਇਸ ਤਰ੍ਹਾਂ ਥੋੜ੍ਹੀ ਥੋੜ੍ਹੀ। ਜਿੱਥੇ ਗਿੱਜੇ ਦੇ ਨਿਸ਼ਾਨ ਲਗਾਏ ਸੀ ਉੱਥੇ ਆਪਾਂ ਨਿੱਕੇ ਨਿੱਕੇ ਕੱਟ ਲਗਾ ਲਾਂਗੇ।
ਇੱਧਰੋਂ ਆਪਾਂ ਕੀ ਆ, ਮੋਢੇ ਦੀ ਕਾਟ ਪਾ ਦਾਂਗੇ ਇਸ ਤਰ੍ਹਾਂ। ਇੱਦਾਂ ਮੋਢੇ ਦੀ ਗਲਾਈ ਪਾਉਣ ਤੋਂ ਬਾਅਦ ਆਪਾਂ ਫਰੰਟ ਪੱਲਾ ਜਿਹੜਾ ਉਹਨੂੰ ਸਾਈਡ 'ਤੇ ਕਰ ਦਾਂਗੇ। ਜਿਹੜਾ ਮਗਰਲੇ ਦੇ ਵਿੱਚ ਆਪਾਂ ਕਿ ਡੇਢ ਇੰਚ ਕੱਪੜਾ ਘਟਾ ਦਾਂਗੇ, ਕਿਉਂਕਿ ਉੱਥੇ ਆਪਾਂ ਤੀਰਾ ਲਗਾਵਾਂਗੇ ਤਾਂ ਡੇਢ ਇੰਚ ਕੱਪੜਾ ਇਹਦਾ ਆਪਾਂ ਮਗਰਲੇ ਦਾ ਕੱਟ ਕਰਨਾ ਆਪਾਂ ਨੇ, ਇਹ ਧਿਆਨ ਰੱਖਣਾ। ਫਰੰਟ ਪੱਲਾ ਆਪਾਂ ਨੇ ਸਾਈਡ 'ਤੇ ਕਰ ਦਿੱਤਾ। ਸੈਕਿੰਡ ਦੇ ਵਿੱਚੋਂ ਆਪਾਂ ਡੇਢ ਇੰਚ ਕੱਟ ਕਰ ਦਾਂਗੇ ਤੀਰਾ ਲਗਾਉਣ ਦਾ। ਹਾਂਜੀ, ਉਹ ਕੱਟ ਪਾਉਣ ਤੋਂ ਬਾਅਦ ਆਪਾਂ ਕੀ ਫਰੰਟ ਪੱਲਾ ਅੱਗੇ ਲਿਆਵਾਂਗੇ ਤੇ ਬੈਕ ਪੱਲਾ ਆਪਾਂ ਸਾਈਡ 'ਤੇ ਰੱਖ ਦਾਂਗੇ। ਤੇ ਇੱਧਰ ਗਲੇ ਦਾ ਨਿਸ਼ਾਨ ਲਗਾਵਾਂਗੇ ਆਪਾਂ ਤਿੰਨ ਇੰਚ, ਢਾਈ ਇੰਚ ਇੱਧਰੋਂ ਲਵਾਂਗੇ, ਨੀਚੇ ਨੂੰ ਤਿੰਨ ਇੰਚ। ਤੇ ਇੱਧਰ ਆਪਾਂ ਪੱਟੀ ਦਾ ਨਿਸ਼ਾਨ ਲਗਾਵਾਂਗੇ, ਇਹ ਫਰੰਟ ਦੇ ਹੀ ਲਗਾਉਣਾਗਾ, ਧਿਆਨ ਰੱਖਣਾਗਾ। ਬੈਕ ਵਾਲਾ ਪੱਲਾ ਜਿਹੜਾ ਹੁਣ ਆਪਾਂ ਸਾਈਡ ਤੇ ਕਰ ਦਾਂਗੇ। ਪੰਦਰਾਂ ਕੁ ਇੰਚ ਤੱਕ ਆਪਾਂ ਨਿਸ਼ਾਨ ਲਗਾ ਲਾਂਗੇ ਪੱਟੀ ਦਾ।
ਤੇ ਇਹ ਰਿਹਾ ਸੀ।
ਇੱਧਰ ਆਪਾਂ ਗਲੇ ਦੀ ਤਿਰਛਮੀ ਜਿਹੀ ਗਲਾਈ ਪੂਰੀ ਨਹੀਂ ਪਾਉਣੀ, ਤਿਰਛਮੀ ਜਿਹੀ ਇੱਧਰ ਇੱਦਾਂ ਗਲਾਈ ਪਾਉਣੀ ਆ। ਤੇ ਇੱਧਰ ਆਪਾਂ ਤੀਰਾ ਜਿਹੜਾ ਸਾਢੇ ਅਠਾਰਾਂ ਸੀ ਉਹ 'ਤੇ ਨਿਸ਼ਾਨ ਲਗਾ ਕੇ ਡੇਢ ਇੰਚ ਇੱਧਰ ਨੂੰ ਰੱਖ ਦਾਂਗੇ, ਨੀਚੇ ਨੂੰ ਗਲੇ 'ਤੇ ਇੱਦਾਂ ਨਿਸ਼ਾਨ ਲਗਾਵਾਂਗੇ। ਹੁਣ ਆਪਾਂ ਕੀ ਫਰੰਟ ਪੱਲੇ ਦੀ ਕਾਟ ਪਾ ਦਾਂਗੇ ਇਸ ਤਰ੍ਹਾਂ। ਫਰੰਟ ਮਿਣ ਲਿਆ ਕਰੋ ਕਿੰਨਾ ਤਿਆਰ ਆ, ਉਸ ਤੋਂ ਬਸ ਅੱਧਾ ਕੁ ਇੰਚ ਜ਼ਿਆਦਾ ਲੈ ਕੇ ਇੱਦਾਂ ਫਰੰਟ ਪੱਲੇ ਦੀ ਕਾਟ ਪੈ ਜਾਂਦੀ ਹੈ। ਇਸ ਤਰ੍ਹਾਂ ਆਪਾਂ ਨੇ ਕੁੜਤੇ ਦੀਆਂ ਕਾਟਾਂ ਪੈ ਗਈਆਂ। Thank you.